ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਆਪਦਾ ਨਾਂ ਦੱਸੋ ਜੀ।
ਸਰਜੀਤ ਸਿੰਘ ਸਨ ਆਫ ਭਜਨ ਸਿੰਘ, ਪਿੰਡ JHUNIR।
ਤੇ ਉਮਰ ਕਿੰਨੀ ਹੋਊ ਤੁਹਾਡੀ?
ਮੇਰੀ ਜੀ 72 ਸਾਲ ਦੀ ਉਮਰ ਹੋ ਗਈ।
ਇੱਕ ਸਵਾਲ ਆ ਤੁਹਾਨੂੰ, ਪਹਿਲਾਂ ਤਾਂ ਇਹ ਦੱਸੋ ਵੀ ਲੋਕ ਹੁਣ ਦੇ, ਸਾਡੇ ਤੇ ਲਾਓ ਤੁਸੀਂ।
ਅੱਛਾ ਜੀ।
ਅਸੀਂ ਠੰਡ ਦਾ ਸਮਾਂ ਆਉਂਦਾ ਉਦੋਂ ਕਹਿੰਦੇ ਆ ਠੰਡ ਜ਼ਿਆਦੇ ਆ।
ਠੀਕ ਹੈ ਜੀ।
ਜਦੋਂ ਗਰਮੀ ਹੁੰਦੀ ਆ, ਅਸੀਂ ਗਰਮੀ ਦੇ ਟਾਈਮ ਤੇ ਕਹਿੰਦੇ ਆ ਗਰਮੀ ਜ਼ਿਆਦੇ ਆ ਜੀ। ਤੁਹਾਡੇ ਸਮਾਂ ਕਿਵੇਂ ਸੀ, ਗਰਮੀ ਜ਼ਿਆਦੇ ਹੁੰਦੀ ਸੀ ਕਿ ਠੰਡ ਜ਼ਿਆਦੇ ਹੁੰਦੀ ਸੀ? ਤੁਸੀਂ ਦੱਸੋ ਆਪਣੇ ਬਾਰੇ।
ਜਦੋਂ ਸਾਡੇ ਤੁਹਾਡੇ ਵਰਗੀ ਉਮਰ ਸੀ, ਏਦੂੰ ਠੰਡ ਵੀ ਚੌਗੁਣੀ ਸੀ।
ਹਾਂਜੀ। ਅੱਛਾ ਜੀ।
ਤੇ ਗਰਮੀ ਵੀ ਚੌਗੁਣੀ ਸੀ।
ਤੇ ਫਿਰ ਹੁਣ ਸਾਡੇ ਲੋਕ ਸਾਡੀ ਉਮਰ ਦੇ ਕਹਿ ਦਈਏ, ਮੰਨ ਲਓ, ਜਾਂ 40 ਸਾਲਾਂ ਦੇ ਵਿੱਚ ਆਉਂਦੇ ਨੇ, 50 ਦੇ ਵਿੱਚ ਆਉਂਦੇ, ਉਹ ਕਹਿੰਦੇ ਗਰਮੀ ਸਾਡੇ ਟਾਈਮ 'ਚ ਵਾਹਲੀ।
ਨਹੀਂ, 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 ਇਹ ਗਲਤ ਹੈ ਇਹ। ਉਦੋਂ ਗਰਮੀ ਬੇਜਾ ਵਾਲੀ ਜ਼ਿਆਦੇ ਸੀ। ਇਹ ਹੁਣ ਆਹ ਜਿਹੜੇ ਤੁਸੀਂ ਫਰਿੱਜਾਂ ਦੇ ਪਾਣੀ ਪੀਂਦੇ ਹੋ, ਉਹਨਾਂ ਨੇ ਖਤਮ ਕਰਤੇ।
ਸਰੀਰ 'ਚ ਜਾਨ ਹੈ ਨਹੀਂ ਹੁਣ।
ਹਾਂ, ਜਾਨ ਨਹੀਂ, ਤਾਕਤ ਨਹੀਂ ਰਹੀ ਅੰਨ 'ਚ, ਇਹ ਅੰਨ ਹੋ ਗਿਆ ਯੂਰੀਆ ਦਾ। ਸਾਡੇ ਵੇਲੇ ਤਾਂ ਜੇ ਛੋਲਿਆਂ ਦੀ ਇੱਕ ਰੋਟੀ ਖਾ ਲੈਂਦੇ, ਆਥਣ ਤੀਕਰ ਰੋਟੀ ਨਹੀਂ ਖਾਂਦੇ ਸੀ।
ਹਾਂਜੀ, ਹੁਣ ਤਾਂ ਬਿਮਾਰੀਆਂ ਦੇ ਬੰਦੇ ਨੂੰ।
ਬਿਮਾਰੀਆਂ ਦੇ। ਐਦੂੰ 20 ਸਾਲ ਪਹਿਲਾਂ ਨਾ, 25 ਸਾਲ ਪਹਿਲਾਂ ਮਜ਼੍ਹਬੀ ਸਿੱਖਾਂ ਦਾ ਵਿਹੜਾ, ਜ਼ਿਮੀਂਦਾਰ, 500-500 ਬੁੜ੍ਹੀ ਇੱਥੇ ਪੀਲਾਂ ਤੋੜਦੀ ਹੁੰਦੀ।
ਹਾਂਜੀ। ਹਾਂਜੀ, ਪੀਲਾਂ ਬਾਰੇ, ਹਾਂਜੀ, ਮੈਂ ਗੱਲ ਵੀ ਕਰਨੀ ਸੀਗੀ। ਤੇ ਪੀਲਾਂ ਅਸੀਂ ਤਾਂ ਆਪਦੀ ਉਮਰ 'ਚ ਦੇਖੀਆਂ ਨਹੀਂ ਹੈਗੀਆਂ।
ਇਹ ਅੰਗੂਰਾਂ ਵਾਂਗੂ ਪੱਕਦੀਆਂ ਜੀ ਲੋ ਨਾਲ।
ਅੱਛਾ ਜੀ।
ਜੇ ਹੁਣ ਲੋ ਵੱਧ ਵਗੇ ਤਾਂ ਹੁਣ ਪੱਕਣ ਨਾ ਇਹ।
ਹਾਂ, ਸਹੀ ਗੱਲ ਆ ਜੀ।
ਇਹ ਲੱਗਦੀਆਂ ਬਣਾਂ ਤੇ ਆ ਬਾਈ, ਕਿਤੇ ਕਹਿੰਦੇ ਪਿੱਪਲ ਤੇ ਲੱਗਦੀਆਂ।
ਨਹੀਂ, ਸਾਰੀ।
ਸਾਨੂੰ ਤਾਂ ਪਤਾ ਹੀ। ਨਹੀਂ, ਫਿਰ ਇਹਦਾ ਮਤਲਬ ਲੋਕ ਹਲੇ ਹੁਣ ਵਾਲੇ ਤਾਂ ਫਿਰ ਗਲਤ ਕਹਿ ਰਹੇ ਨੇ ਵੀ ਹੁਣ ਗਰਮੀ ਤਾਂ ਹੈ ਨਹੀਂ ਗੀ।
ਨਾ, ਜਮਾ ਭੋਰਾ ਵੀ ਨਹੀਂ ਗਰਮੀ
ਤੁਹਾਨੂੰ। ਮੈਂ ਨਹੀਂ ਲੱਗਦੀ, ਆਹ ਗਰਮੀ ਤਾਂ ਸਾਨੂੰ ਲੱਗਦੀ ਨਹੀਂ।
ਜੇ ਉਹ ਬੜੇ ਵਧੀਆ ਮਾਹੌਲ 'ਚ ਬੈਠੇ ਹੋਣਾ ਇੱਥੇ।
ਹਾਂ, ਹਾਂ, ਅਸੀਂ ਫਿਰ ਤੇ ਰਹੀ ਗੱਲ ਬਈ, ਆਹ ਦਰਖਤ ਲਾਏ ਐ, ਇਹ ਉਸ ਦੇ ਮਾਰੇ ਲਾਇਆ, ਠੰਡ 'ਚ ਰਹਿੰਦੇ ਆ ਬਹੁਤ ਨਾ ਵਧੀਆ।
ਬਹੁਤ ਵਧੀਆ ਮਾਹੌਲ ਆ ਜਿਹੜਾ ਤੁਸੀਂ ਦੇਖਦੇ ਹੋ।
ਤੇ ਇਹ 72-73 ਕਿੱਲੇ ਆਪਣੇ ਸਾਰੇ ਝਿੜੀ 'ਚ ਬੁੜ੍ਹੀਆਂ ਹੋਈਆਂ ਟੋਟਲ।
ਅੱਛਾ ਜੀ।
ਤੇ ਉਦੋਂ ਇੱਥੇ ਪਾਣੀ ਨਹੀਂ ਸੀ, ਪਾਣੀ ਪਿੰਡੋਂ ਆਵਦੇ ਟਕੋਰੀਆਂ ਬਣਾ ਕੇ ਪੀਲਾਂ ਵਾਲੀਆਂ, ਹਾਂਜੀ। ਉਹ ਲਿਆਉਂਦੇ। ਤੇ ਚੰਗੀਆਂ ਬੁੜ੍ਹੀਆਂ ਦੇ ਨਾਲ ਜਵਾਕੜੀਆਂ, ਮੁਟਿਆਰਾਂ ਕੁੜੀਆਂ ਆਉਂਦੀਆਂ ਤੋੜਨ ਪੀਲਾਂ ਅੱਗਰੀ ਦੀਆਂ ਬਾਈ। ਤੇ ਹੁਣ ਤਾਂ ਕੁਝ ਵੀ ਨਹੀਂ ਹੈ।
ਪੀਲਾਂ ਅਸੀਂ ਤਾਂ ਆਪਦੀ ਉਮਰ 'ਚ ਦੇਖੀ ਹੈ ਨਹੀਂ ਹੈ ਜੀ।
ਤੁਸੀਂ ਤਾਂ ਦੇਖੀ ਨਹੀਂ।
ਦੇਖੀ ਨਹੀਂ ਜੀ।
ਇਹ ਸਾਡੀ ਸਾਡੀ ਉਮਰ 'ਚ ਹੀ ਪੂਰੀਆਂ ਹੋ ਗਈਆਂ।
ਅੰਗੂਰ ਤਾਂ ਦੇਖਿਆ, ਅੰਗੂਰ ਸੀ ਬਣੇ ਬਣਾਏ।
ਅੰਗੂਰ ਹੀ ਸੀ ਬਣੇ ਤਨੇ।
ਆ ਪਰ ਹੁਣ ਦੇ ਤਾਂ ਸਾਡੀ ਜਨਰੇਸ਼ਨ ਸਾਡੇ ਹਿਸਾਬ ਦੇ ਤਾਂ ਇਹੀ ਕਹਿੰਦੇ ਨੇ ਵੀ ਗਰਮੀ ਸਾਡੇ ਟਾਈਮ ਦੀ ਆ, ਪਰ ਜਿਹੜੀ ਹਕੀਕਤ ਆ ਉਹ ਤੁਹਾਡੇ ਹਿਸਾਬ ਨਾਲ।
ਨਹੀਂ, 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 ਹੁਣ ਤਾਂ ਕੁਝ ਵੀ ਨਹੀਂ ਗਰਮੀ। ਤੇ ਜਦੋਂ ਤੁਸੀਂ ਕਹਿੰਦੇ ਹੋ ਸਾਡੇ ਵਾਰੀ ਜਿਵੇਂ ਆਪਣੇ ਤੇਰੇ ਫਰਿੱਜ 'ਚ ਬਰਫ਼ ਹੈ,
ਸਿਆਲ 'ਚ ਨਾ ਪਾਣੀ ਬਰਫ਼ ਜੰਮਿਆ।
ਹਾਂਜੀ।
ਉਹਦੇ ਡਲਿਆਂ ਦੇ ਪੈਰ ਧਰੀਆਂ, ਕੜਕ ਕੜਕ ਟੁੱਟਦੀ ਉਹ ਤੁਰਦੇ ਵਿੱਚ।
ਅੱਛਾ ਜੀ। ਪਹਿਲਾਂ ਝਿੜੀ ਸੀ, ਬਹੁਤ ਦਰਖਤ ਹੁੰਦੇ ਸੀਗੇ ਪਹਿਲਾਂ, ਤੁਸੀਂ ਦੇਖੀ ਹੈ, ਕਿੰਨਾ ਕੁ ਜ਼ਿਆਦਾ ਇੱਥੇ ਉਹ ਸੀਗਾ, ਜੰਗਲ ਹੀ ਸੀਗਾ?
ਇੱਥੇ ਤਾਂ ਜੀ ਜਿੱਥੇ ਹੁਣ ਬੈਠੇ ਆ, ਇੱਥੇ ਤਾਂ ਕੁਛ ਵੀ ਨਹੀਂ ਆਉਂਦਾ ਸੀ ਡਰਦਾ।
ਅੱਛਾ ਜੀ, ਜੰਗਲ ਹੀ
ਇੰਨੀ ਪੀੜੀ ਬਸ ਉਹ ਬਾਬੇ ਦੀਆਂ ਸਮਾਧਾਂ ਸਮੂਧਾਂ ਦੇ ਵਿੱਚ ਹੁੰਦਾ।
ਅੱਛਾ ਜੀ।
ਕਿ ਐਡਾ ਡਰਦਾ ਹੈ, ਜਿਵੇਂ ਹੁਣ ਬਾਹਰ ਦੇ ਅੱਗੇ ਜੰਗਲ ਕਹਿੰਦੇ ਹੁੰਦੇ, ਇਹ ਜੰਗਲ ਹੀ ਸੀ।
ਜੰਗਲ ਸੀ।
ਹਾਂ, ਇੱਥੇ ਤਾਂ ਮੋਰਾਂ ਦਾ ਘਾਟਾ ਹੀ ਨਹੀਂ ਜੀ। ਹੁਣ ਆਪਾਂ ਮੋਰ ਮੁੱਲ ਲਿਆ ਕੇ ਕਢਾਏ ਆ ਇੱਥੇ ਤਾਂ।
ਮੁੱਲ ਲਿਆਂਦੇ ਜੀ।
ਹਾਂ, ਇੱਥੇ ਤਾਂ ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਉਹ ਹੁੰਦੇ ਮੋਰ, ਜਾਨਵਰ ਹੁੰਦੇ। ਤੇ ਉਹ ਆਪਣੀ ਬਾਬੇ ਦੀ ਝਿੜੀ ਨੂੰ ਮਤਲਬ ਕੋਈ ਤੋੜਦਾ ਨਹੀਂ ਹੈ ਜ਼ਿਮੀਂਦਾਰ, ਜਿਹੜੀ ਗੱਲ ਹੈ। ਇੱਥੇ ਸਾਨੂੰ ਪੁਰਾਣੇ ਬੁੱਢੇ ਕਹਿੰਦੇ ਹੁੰਦੇ ਵੀ ਭਾ ਕੇ ਸੁਹਾਗਾ ਮਾਰਦੇ ਸੀ, ਉਹਨਾਂ ਨੇ ਨਿੰਮ ਦੀਆਂ ਡਾਹਣੀਆਂ ਬੰਨ੍ਹਤੀਆਂ, ਜਦੋਂ ਐਂ ਮੂੰਹ ਕਰਿਆ ਉਹਦੀ ਅੱਖਾਂ ਤੋਂ ਦਿਸਣੋਂ ਹਟ ਗਿਆ।
ਅੱਛਾ ਜੀ।
ਉਹਨਾਂ ਫਿਰ ਡਾਹਣੀਆਂ।